ਆਉਣ ਵੇਲੇ ਚਾਰ ਸੌ ਦਸ ਦਾ ਪਾਇਆ।
ਇੰਨਾ ਤੇਲ ਖਾ ਗਿਆ। ਤੇ ਗਾਇਸ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Sourav Mall vlogs ਦੇ ਅੰਦਰ। ਤੇ ਆਪਾਂ ਇਸ ਵਕਤ ਖੜੇ ਹੋਏ ਆ ਸ਼ੀਸ਼ੇ ਦੇ ਮੂਹਰੇ ਤੇ ਬਾਕੀ ਆਪਾਂ ਅੰਦਰ ਜਾ ਕੇ ਦੇਖਦੇ ਆ।
ਮੇਰੇ ਪੱਪਾ ਆਣਾ ਮੈਨੂੰ
ਚੁੜੇਲ, ਚੁੜੇਲ, ਉਹ ਦੇਖੀ, ਉਹ ਵੇਖੀ। ਇਹ ਤਾਂ ਗੌਰਵ ਏ, ਇਹ ਤਾਂ ਗਾਇਸ ਆਪਣਾ ਭਰਾ ਗੌਰਵ ਏ, ਗੌਰਵ ਏ, ਗੌਰਵ, ਗੌਰਵ ਏ, ਗੌਰਵ।
ਸਾਰਾ ਨਾਨਕੀ ਦੇ ਤੇ ਤੇਰੇ ਗੱਲਾਂ ਆਉਣੀਆਂ ਭੈਣ ਚੋਦ।
ਇਹ ਦਰਅਸਲ ਗੌਰਵ ਹੈ ਜੋ ਕਿ ਪਰਨਾ ਬਣਨ ਲੱਗਿਆ ਹੋਇਆ ਗਾਇਸ। ਇਹਨੂੰ ਡਿਸਟਰਬ ਨਹੀਂ ਕਰਨਾ। ਆਪਾਂ ਤੁਹਾਨੂੰ ਟੇਸਟੀ ਚੀਜ਼ ਦਿਖਾਣੇ ਆ ਜਿਹੜੀ ਆਪਾਂ ਖਾ ਕੇ ਹਟੇ ਆ। ਇੱਕ ਬੰਦਾ ਘਰ ਦੇ ਵਿੱਚ ਮੈਂਬਰ ਸਾਡਾ ਖਾਂਦਾ ਪਿਆ ਆ, ਉਹ ਤੁਹਾਨੂੰ ਚੀਜ਼ ਦਿਖਾਣੇ ਨਾਲੇ ਸਾਡੇ ਮੂੰਹ ਦੇ ਵਿੱਚ ਵੀ ਪਾਣੀ ਆਊਗਾ। ਗਾਇਸ, ਤੁਹਾਡੇ ਮੂੰਹ 'ਚ ਵੀ ਦੇਖ ਕੇ ਪਾਣੀ ਆ ਗਿਆ ਹੋਣਾ ਹੈ ਕਿ ਨਹੀਂ? ਸੱਚੀ ਪਾਣੀ ਆ ਗਿਆ ਹੋਣਾ ਗਾਇਸ ਤੁਹਾਡੇ ਮੂੰਹ ਦੇ ਵਿੱਚ, ਇਹਨੂੰ ਦੇਖ ਕੇ ਸੱਚੀ ਪਾਣੀ ਆ ਗਿਆ ਹੋਣਾ। ਖਾਓ ਮਿੱਤਰੋ, ਖਾਓ ਖਾਓ। ਗਾਇਸ, ਸੱਚੀ ਦੱਸਿਓ ਤੁਹਾਡੇ ਮੂੰਹ 'ਚ ਪਾਣੀ ਆਇਆ ਕਿ ਨਹੀਂ? ਇੱਕ ਤੁਹਾਨੂੰ ਆਪਣਾ ਨਿੱਕਾ ਜਿਹਾ ਕੂਲਰ ਦਿਖਾਣੇ ਆ ਜੋ ਕਿ ਹਵਾ ਰਾਤ ਨੂੰ ਬਹੁਤ ਠੰਡੀ ਦਿੰਦਾ ਆ। ਜਿਸ ਵਕਤ ਵੱਡੇ ਕੂਲਰ ਬੰਦ ਹੋ ਗਏ ਆ, ਉਸ ਵਕਤ ਇਹ ਸਾਡਾ ਕੂਲਰ ਕਾਮਯਾਬ ਰਹਿੰਦਾ ਆ। ਤੇ ਗਾਇਸ, ਤੁਹਾਨੂੰ ਇੱਕ ਹੋਰ ਨਵੀਂ ਚੀਜ਼ ਦਿਖਾਣੇ ਆ
ਭਈਏ ਵੀ ਦਿਖਾ ਇੱਧਰ, ਭਈਏ ਭਈਏ ਵੀ ਦਿਖਾ ਇੱਧਰ।
ਜੋ ਕਿ ਇਹ ਸਾਰੀ ਚੀਨੀ ਦੀ ਆ। ਇਹ ਉੱਪਰ ਇਹਦੇ ਕਾਪਰ ਦੀ ਟੇਲ ਲੱਗੀ ਹੋਆ। ਇਹ ਪਤਾ ਕਿੰਨੇ ਦੀ ਆ ਗਾਇਸ? ਇਹ ਹੈਗੀ ਆ, ਇਹ ਮਿਲੀ ਦੋ ਹਜ਼ਾਰ ਤਿੰਨ ਸੌ ਦੀ, ਪੂਰੀ ਚੀਨੀ ਦੀ ਆ ਇਹ ਗਾਇਸ। ਮੂਹਰੇ ਇਹਦੇ ਆ ਵੀ ਰੱਖਣ ਨੂੰ ਆ। ਆਹ ਕਾਪਰ ਦੀ ਹੈ ਇਹਦੀ, ਆਹ ਵਾਲੀ ਕਾਪਰ ਦੀ।
ਮੈਂ ਪੁੱਛਿਆ
ਇਹ ਭਾਈ ਹੁਣੀ ਦੇਖੂਗੇ ਹੁਣ। ਕੀ ਹੋਇਆ?
ਸਮੈਲ ਮਾਰਦੀ,
ਸਮੈਲ ਮਾਰਦੀ ਹੈ? ਦੇਖ ਤਾਂ ਚੱਕ ਕੇ ਮਾੜੀ ਜਿਹੀ ਦੇਖੀ ਤਾਂ। ਓਏ ਓਏ,
ਪ੍ਰੈਸ਼ਰ ਵੱਜਦਾ ਐ ਪਿਚਕਾਰੀ।
ਕਿੱਦਾਂ ਵੱਜਦੀ ਆ? ਕਿੱਦਾਂ ਵੱਜਦੀ ਓਏ?
ਮੰਮਾ ਚਲੋ
ਉਹ ਕਿੱਦਾਂ ਵੱਜਦੀ ਓਏ?
ਯਾਰ, ਇਹ ਉਹੀ ਪਿੱਛੇ ਚੈਨ ਬੜੀ ਆਵਾਜ਼ ਲੱਗਦੀ
ਚੈਨ ਤੂੰ ਜਾਣਾ ਸ਼ਹਿਰ ਨੂੰ ਪਵਾ ਲਈ ਹੁਣ,
ਯਾਰ।
ਜਾਂ ਪਵਾ ਲਈ।
ਦੇ ਪੈਸੇ
ਪੈਸੇ ਮੰਮੀ ਨਾਲ ਹੀ ਆ ਤੇਰੇ।
ਚੈਨ ਟਿਕਾਉਣਾ
ਆਹੋ, ਚੈਨ ਸੈੱਟ ਪਾਉਣਾ, ਪਵਾ ਲਿਆਉਂਗਾ।
ਰਹਿਣ ਦੇ,
ਉਹ ਪਵਾ ਲਈ ਯਾਰ।
ਬੁੜੇ ਨੇ ਪਾਉਣਾ ਹੋਵੇ।
ਆਹੋ, ਉਹ ਤਾਂ ਪਵਾ ਹੀ ਦੇਣਾ ਤੈਨੂੰ ਚਾਰ ਵਜੇ।
ਉੱਥੇ ਪੁੱਛਿਆ ਸੀ ਮੈਂ ਤੋਂ ਹਿਮਾਚਲ ਜਦੋਂ ਮੈਂ ਚੈਨ ਕਸਾਈ ਤੇ ਉਹਨੇ ਦੱਸਿਆ, ਕਹਿੰਦਾ ਕਹਿੰਦਾ ਭਲਾ ਤੂੰ ਮੋਟਰਸਾਈਕਲ ਖਿੱਚੀ ਜਾਈ, ਕਹਿੰਦਾ ਪਰ ਗੇਅਰ ਪੋਲੇ ਜੇ ਪਾਈ, ਕਹਿੰਦਾ ਕਹਿੰਦਾ ਐ ਆਰਾਮ ਨਾਲ।
ਮੈਂ ਗੇਅਰ ਬੋਲੇ ਜੇ ਪਾਉਂਦਾ ਉਹਨਾਂ ਦਾ।
ਮੈਂ ਸਾਲਾ ਗੇਅਰ ਪੋਲੇ ਰੱਖੇ, ਮੋਟਰਸਾਈਕਲ ਖਿੱਚਿਆ ਦੱਬ ਗਏ, ਮੈਂ ਫੇਰ ਮੋਟਰਸਾਈਕਲ ਨਹੀਂ ਐ ਜੋ।
ਕਿੰਨੇ ਦਾ ਤੇਲ ਲੱਗਿਆ?
ਇਹਦਾ ਮੇਰਾ ਖਿਆਲ ਯਾਰ ਪਤਾ ਨਹੀਂ ਅੱਠ ਸੌ, ਅੱਠ ਸੌ ਵੀਹ ਰੁਪਏ ਤੇਲ ਲੱਗਾ, ਅੱਠ ਸੌ ਵੀਹ ਦਾ ਤੇਲ ਪਾਇਆ।
ਅੱਠ ਸੌ ਵੀਹ ਦਾ।
ਜਾਣ ਵੇਲੇ ਪਾਇਆ ਚਾਰ ਸੌ ਦਸ ਦਾ ਤੇ ਆ ਆਉਣ ਵੇਲੇ ਚਾਰ ਸੌ ਦਸ ਦਾ ਪਾਇਆ।
ਇੰਨਾ ਤੇਲ ਖਾ ਗਿਆ?
ਕਿਉਂਕਿ ਸਾਲਾ ਸ਼ਿਮਲੇ ਪਹਿਲਾਂ ਆਹ ਦੇਖ ਇੱਥੋਂ ਗਏ ਪਹਿਲਾਂ। ਮੈਂ ਗੋਪੀ ਕਹਿੰਦਾ ਕਹਿੰਦਾ ਮੰਡੀ ਨੀ ਜਾਣਾ। ਮੈਂ ਕਿਹਾ ਮੰਡੀ ਮੰ- ਮੰਡੀ ਰਹਿਣ ਦੇ, ਮੰਡੀ ਦਾ ਕਿੰਨੀ ਵਾਰ ਜਾਇਆ ਮੈਂ। ਤੇ ਸ਼ਿਮਲੇ ਨੂੰ ਗਏ, ਸ਼ਿਮਲੇ ਤੋਂ ਆਪਾਂ ਹਾਂ ਤੀਹ ਕਿਲੋਮੀਟਰ, ਤੀਹ ਪੈਂਤੀ ਕਿਲੋਮੀਟਰ ਪਿੱਛੇ ਮੁੜਿਆ ਤੇ ਮਨ ਨਹੀਂ ਕੀਤਾ ਅੱਗੇ ਜਾਣ ਦਾ। ਉਹ ਕਹਿੰਦਾ ਕਿ ਯਾਰ ਪੁਲਿਸ ਵਾਲੇ ਖੜੇ ਸੀ, ਮੈਂ ਤਾਂ ਆ ਗਿਆ, ਮੇਰਾ ਮਨ ਨਹੀਂ।
ਅੱਛਾ।
ਉੱਪਰ ਉਹ ਕਹਿੰਦਾ ਕਹਿੰਦਾ ਹੈਲਮਟ, ਮੈਂ ਚੱਲ ਹੀ ਪਰਨੇ ਬੰਨ ਲੈ, ਪਰਨਾ ਮੈਂ ਬੰਨਿਆ, ਗੋਪੀ ਦੇ ਬੰਨਤਾ। ਕਹਿੰਦਾ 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 ਕੋਈ ਨਾ ਤੁਸੀਂ ਚੱਲ ਜਾਓ। ਸਾ- ਸਾ- ਸਾਡੇ ਮੂੰਹ ਤੇ ਟਾਰਚਾਂ ਮਾਰੀਆਂ, ਲਾਈਟਾਂ ਮਾਰੀਆਂ ਨੇ ਪੁਲਿਸ ਵਾਲੇ ਨੇ ਟਨਲ ਦੇ, ਜਿਹੜੀ ਆਖਰੀ ਟਨਲ ਵਾਲੀ।
ਕਿਹਨੇ? ਅੱਛਾ।
ਤੇ ਉਹਨੇ ਮੈਂ ਹੌਲੀ ਕਰ ਲਿਆ ਤੇ ਮੇਰਾ ਫਿਲਟਰ ਬੋਲਦਾ ਜਦੋਂ ਲੋਡ ਜਿਹਾ ਲੈਣ ਲੱਗ ਪਿਆ ਸੀ ਇਹ, ਇੱਦਾਂ ਉਹ ਲੋਡ ਖਾਣ ਲੱਗ ਪਿਆ ਜਿੱਦਾਂ।
ਕਚਰਾ ਚਲ ਗਿਆ ਮਗਰੈਲ ਦੇ ਵਿੱਚ।
ਹੈ?
ਮਗਰੈਲ 'ਚ ਕਚਰਾ ਚਲ ਗਿਆ।
ਨਹੀਂ ਗਿਆ, ਮੈਂ ਟੱਕ ਉੱਪਰ ਫਿਲਟਰ ਲਾਇਆ ਸੀਗਾ, ਢੱਕਣ ਖੋਲ੍ਹਿਆ ਸੀ ਬਸ ਉੱਪਰ ਵਾਲਾ।
ਮਾੜਾ ਮੋਟਾ ਕਚਰਾ ਤਾਂ ਗਿਆ ਹੋਣਾ ਮਗਰੈਲ।
ਨਹੀਂ ਗਿਆ, ਜਿਹੜਾ ਜਿਹੜਾ ਉੱਪਰ ਲੱਗਾ ਢੱਕਣ ਉਹ ਮੈਂ ਲਾਤਾ ਸੀਗਾ ਇਹਨੇ ਤੇ
ਆਹੋ। ਲਾਤਾ ਸੀ।
ਉੱਪਰ ਜਿਹੜਾ ਵੱਡਾ ਢੱਕਣ ਉਹ ਮੈਂ ਖੋਲਤਾ।
ਚੱਲ ਵਧੀਆ ਕੀਤਾ ਫਿਰ ਤਾਂ। ਇਹ ਤੁਹਾਡਾ ਭਰਾ ਗਾਇਸ, ਮੋਟਰਸਾਈਕਲ ਇਹ ਲੈ ਕੇ ਗਿਆ ਸੀ। ਕਿੱਥੇ ਲੈ ਗਿਆ ਸੀ?
ਮੈਂ
ਪਹਾੜਾਂ ਦੇ ਵਿੱਚ। ਜੋ ਕਿ ਇਹਦਾ ਹਾਲ ਦੇਖੋ।
ਸਾਫ਼ ਕਰਤਾ ਅੰਦਰ।
ਹਜੇ ਤਾਂ ਮਾੜਾ ਜਿਹਾ ਸਾਫ਼ ਕਰ ਦਿੱਤਾ ਜੀ, ਮਾੜਾ ਜਿਹਾ ਇੰਜਣ ਮੂਹਰੇ ਲਿਬੜਿਆ ਵਾ।
ਆ ਥੱਲੇ ਜਿਹੜਾ ਆਇਆ ਇੱਧਰ ਨੂੰ।
ਕਿੱਥੇ?
ਉਹ ਰਾਜਾ ਸਿਸਟਮ ਸਿਸਟਮ ਦੇਖੋ ਸਿਸਟਮ।
ਸਿਸਟਮ ਸਿਸਟਮ ਨਹੀਂ ਹੈਗਾ, ਇਹ ਲਿਬੜਿਆ ਵਾ, ਚੈੱਕ ਕਰੋ ਇੱਥੇ।
ਓਏ ਆ ਪਤਾ ਕਿੱਦਾਂ ਲਿਬੜਿਆ?
ਮੋਰੇ ਮੋਰੇ ਨੰਬਰ ਪਲੇਟ ਨਹੀਂ ਦੇਖੀ ਉਹਨੇ ਟੁੱਟੀ ਹੋਈ?
ਕਿਹਨੇ ਦੇਖੀ ਆ? ਮੈਂ ਟਨਲ ਤੇ ਜਾ ਕੇ ਮੈਂ ਹੌਲੀ ਕਰ ਲਿਆ, ਮੇਰਾ ਲਾਈਟਾਂ ਮਾਰੀ ਜਦੋਂ।
ਇਹ ਕੀ ਕਹਿੰਦਾ ਉਹ?
ਕੁਛ ਵੀ ਨਹੀਂ ਕਿਹਾ, ਕਿੰਨੇ ਹੀ ਹੁਣ ਇੱਕ ਨਹੀਂ ਦੋ ਨਹੀਂ ਪੰਜ ਪੰਜ ਛੇ ਜਣੇ ਖੜੇ ਸੀਗੇ। ਮੈਂ ਕਿਹਾ ਲੈ ਵੀ ਮੈਨੂੰ ਰੋਕਣ ਲੱਗੇ, ਰੱਬ ਦੀ ਮਿਹਰ ਨੇ ਹੱਥ ਨਹੀਂ ਮਾਰਿਆ।
ਅੱਛਾ। ਇੱਦਾਂ ਨਹੀਂ ਰੋਕਦੇ ਗਾਇਜ਼ ਪੁਲਿਸ ਵਾਲੇ, ਇੱਦਾਂ ਨਹੀਂ ਕੁਛ ਕਹਿੰਦੇ ਕਿਸੇ ਨੂੰ, ਜਦੋਂ ਉਹਨੂੰ ਪਤਾ ਦੂਰ ਦੁਰਾਡੇ ਦੀ ਸੰਗਤ ਮੱਥਾ ਟੇਕਣ ਆਈ ਹੋਵੇ।
ਮੱਥਾ ਟੇਕਣ ਮੱਥਾ ਟੇਕਣ ਨਹੀਂ ਗਏ।